ਕੀ ਹਾਲ ਚਾਲ ਆ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਕਰੋ ਜੀ ਨੋਟ ਅੱਜ ਦੀਆਂ 10 ਜੂਨ 2024 ਨੂੰ ਉੱਡੀਆਂ ਬਾਜ਼ੀਆਂ ਦਾ ਰਿਜਲਟ। ਪਹਿਲੀ ਬਾਜੀ ਪਿੰਡ ਵਜੀਦਕੇ ਖੁਰਦ, ਜ਼ਿਲ੍ਹਾ ਬਰਨਾਲਾ, ਕੁੱਲ ਕਬੂਤਰ 60, ਐਂਟਰੀ 1700, ਵਾਧਾ 500। 3.5 ਤੇ 9 ਕਬੂਤਰਾਂ 'ਚ ਸਾਂਝੀ ਹੋਈ। ਪਹਿਲਾ ਇਨਾਮ ਸੀਰਾ ਸੀਨੀਵਾਲ ਫਰਿੱਜ, ਦੂਜਾ ਇਨਾਮ ਕਿੰਦਾ ਗੁੰਮਟੀ ਕੱਪ, ਤੀਜਾ ਅਮਨਾ ਸੀਨੀਵਾਲ ਕੱਪ ਤੇ ਨੋਨਾ ਰੈਸਰ ਕਾਲਾ ਚਹਾਨਕੇ, ਡਾਕਟਰ ਗੁਰਮੀਤ ਕਲਾਲਾ, ਗੈਵੀ ਕੈਨੇਡਾ, ਤੋਤੀ ਸੌਰ। ਵਾਧੇ 'ਚ ਸਾਂਝੀ ਪਿੰਦਰ USA, ਕਾਲਾ ਚਹਾਨਕੇ, ਆਕਾਸ਼ਦੀਪ UK। ਪਿੰਡ ਆਲਮਗੀਰ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 107, ਐਂਟਰੀ ਫੀਸ 2200। 5:50 ਤੇ ਚਾਰ ਕਬੂਤਰਾਂ 'ਚ ਸਾਂਝੀ ਮਿਰਾਜ ਭਾਮਰੀ, ਧਰਮਾ ਜੱਸੋਵਾਲ, ਸਹਿ ਚੌਂਕੀਮਾਨ, ਜੱਸਾ ਆਲਮਗੀਰ। ਪਹਿਲਾ ਇਨਾਮ ਧਰਮਾ ਜੱਸੋਵਾਲ ਮੋਟਰਸਾਈਕਲ, ਦੂਜਾ ਇਨਾਮ ਜੱਸਾ ਆਲਮਗੀਰ ਫਰਿੱਜ, ਤੀਜਾ ਇਨਾਮ ਸਹਿ ਚੌਂਕੀਮਾਨ ਕੂਲਰ ਦਾ ਜੇਤੂ ਰਿਹਾ। ਪਿੰਡ ਆਲਮਗੀਰ, ਜ਼ਿਲ੍ਹਾ ਲੁਧਿਆਣਾ। ਪਿੰਡ ਜਵੰਦਾ, ਸ੍ਰੀ ਫਤਿਹਗੜ੍ਹ ਸਾਹਿਬ, ਕੁੱਲ ਕਬੂਤਰ 168, 4 ਵਜੇ 12 ਕਬੂਤਰਾਂ 'ਚ ਸਾਂਝੀ ਹੋਈ। ਦਵਿੰਦਰ ਭਗਵਾਨਪੁਰਾ ਫਰਿੱਜ ਦਾ ਜੇਤੂ, ਕ੍ਰਿਸ਼ਨ ਚੋਲਟਾ ਦੂਜਾ ਇਨਾਮ ਕੂਲਰ, ਤਾਰਾ ਪੱਖਾ, ਮੀਤ ਵਡਵਾਲੀ ਪੱਖਾ, ਸਣੀ ਝੋਲਟਾ, ਫਤਿਹਵੀਰ ਬਦਨ, ਹਣੀ ਝੱਲਿਆ, ਜੱਗੀ ਸਿੰਧੜ। ਪਿੰਡ ਬੱਪੀਆਣਾ, ਜ਼ਿਲ੍ਹਾ ਮਾਨਸਾ, ਕੁੱਲ ਕਬੂਤਰ 207, ਐਂਟਰੀ 3200। ਪਹਿਲਾ ਇਨਾਮ ਬਲਵੀਰ ਗੋਸਲ ਮੋਟਰਸਾਈਕਲ ਦਾ ਜੇਤੂ ਰਿਹਾ। 45:40 ਤੇ ਕਬੂਤਰ ਬੈਠਾ ਬਲਵੀਰ ਗੋਸਲ ਦਾ। ਤੇ ਦੂਜਾ ਇਨਾਮ ਰਾਜੂ ਮੰਡੇਰ, ਬਾਜੀ ਦੋਵਾਂ ਸਾਂਝੀ ਹੋਈ ਸੀ ਤੇ ਇਨਾਮ ਮੋਟਰਸਾਈਕਲ ਇੱਕ ਥਾਂ ਹੀ ਦੇਣਾ ਸੀ, ਪੈਸੇ ਵੀ ਇੱਕ ਥਾਂ ਹੀ ਦੇਣੇ ਸੀ। ਪਿੰਡ ਸਾਹਾਬਣਾ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 85, 4:40 ਤੇ ਰਾਜਵੀਰ ਰਾਜਗੜ੍ਹ ਦਾ ਇਕੱਲਾ ਰਹਿ ਗਿਆ। ਮੋਟਰਸਾਈਕਲ ਜੇਤੂ ਪਲੱਸ 2000 ਦੀ ਜਿੱਤ। ਦੂਜਾ ਇਨਾਮ ਡਿੰਪਲ ਜੰਡਾਲੀ ਫਰਿੱਜ ਪਲੱਸ 1000 ਦੀ ਜਿੱਤ। ਤੀਜਾ ਇਨਾਮ ਪੱਪਾ ਟਿੱਬਾ LED plus 500 ਦੀ ਜਿੱਤ। ਚੌਥਾ ਇਨਾਮ ਮਨਪ੍ਰੀਤ ਸਾਹਨੇਵਾਲ ਕੂਲਰ ਦਾ ਜੇਤੂ। ਪਿੰਡ ਸਾਹਾਬਣਾ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 85, 4:40 ਤੇ ਬਾਜੀ ਨਿਬੜ ਗਈ ਜੀ।
ਪਿੰਡ ਰੋਗਲਾ, ਜ਼ਿਲ੍ਹਾ ਸੰਗਰੂਰ, ਕੁੱਲ ਕਬੂਤਰ 64, ਐਂਟਰੀ ਫੀਸ 1700। 5-15 ਤੇ ਬਾਜੀ ਹੋਈ। ਪਹਿਲਾ ਇਨਾਮ ਬਿੱਲਾ ਮਹਿਲਾ 1000 ਦੀ ਜਿੱਤ, ਦੂਜਾ ਇਨਾਮ ਬੂਟਾ ਖੰਡਿਆਲ 500 ਦੀ ਜਿੱਤ, ਪਿੰਡ ਰੋਗਲਾ, ਜ਼ਿਲ੍ਹਾ ਸੰਗਰੂਰ। ਪਿੰਡ ਚੱਕ ਚੇਲਾ, ਜ਼ਿਲ੍ਹਾ ਜਲੰਧਰ, ਕੁੱਲ ਕਬੂਤਰ 75, ਐਂਟਰੀ ਫੀਸ 3000। 4 ਵਜੇ ਤਿੰਨ ਕਬੂਤਰਾਂ 'ਚ ਸਾਂਝੀ ਹੋਈ। ਪਹਿਲਾ ਇਨਾਮ ਅਮਨ ਕਾਂਝਲਾ ਮੋਟਰਸਾਈਕਲ ਦਾ ਜੇਤੂ ਰਿਹਾ, ਦੂਜਾ ਇਨਾਮ ਹੈਪੀ ਖਨੌੜਾ, ਤੀਜਾ ਇਨਾਮ ਕਿੰਦਾ ਸੇਖਾ, ਵਾਧੇ 'ਚ ਮਣੀ ਵਡਾਲਾ, ਪਿੰਡ ਚੱਕ ਚੇਲਾ, ਜ਼ਿਲ੍ਹਾ ਜਲੰਧਰ। ਅਗਲੀ ਅਪਡੇਟ ਪਿੰਡ ਖਾਨਪੁਰ, ਕੁੱਲ ਕਬੂਤਰ 30, 4 ਵਜੇ ਪੰਜ ਕਬੂਤਰਾਂ 'ਚ ਸਾਂਝੀ ਹੋਈ। ਪਿੰਡ ਖਾਨਪੁਰ, ਕੁੱਲ ਕਬੂਤਰ 30, 4 ਵਜੇ ਪੰਜ ਕਬੂਤਰਾਂ 'ਚ ਸਾਂਝੀ ਹੋਈ।